ਅੱਜ ਕੱਲ੍ਹ ਦੀ ਪੜ੍ਹਾਈ ਕਿਤਾਬੀ ਜਾਂ ਰੱਟਾਬਾਜ਼ੀ ਨਹੀਂ, ਸਗੋਂ ਪ੍ਰੈਕਟੀਕਲ ਅਤੇ ਖੇਡ-ਖੇਡ ਵਿੱਚ ਪੜ੍ਹਾਉਣ ਵਾਲੀ ਸਿੱਖਿਆ ਪ੍ਰਦਾਨ ਕਰਨ ਦੀ ਤਕਨੀਕ ਸਕੂਲਾਂ ਵੱਲੋਂ ਅਪਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਸਭ ਜਿੰਨਾ ਕਹਿਣਾ ਸੌਖਾ ਹੈ, ਓਨਾ ਹੀ ਇਸ ਨੂੰ ਜ਼ਮੀਨੀ ਪੱਧਰ ਉੱਤੇ ਲਾਗੂ ਕਰਨਾ ਔਖਾ ਹੈ। ਪਰ ਅਜਿਹਾ ਕੁਝ ਕਰ ਦਿਖਾਇਆ ਹੈ ਲੁਧਿਆਣਾ ਦੇ ਪਿੰਡ ਜੰਡਿਆਲੀ ਵਿੱਚ ਪ੍ਰਾਇਮਰੀ ਸਰਕਾਰੀ ਸਕੂਲ ਦੇ ਹੈੱਡਮਾਸਟਰ ਨੇ, ਜਿਸ ਨੇ ਸਕੂਲ ਤੋਂ ਲੈ ਕੇ ਵਿਦਿਆਰਥੀਆਂ ਦੀ ਵਰਦੀ ਤੱਕ ਦੀ ਦਿੱਖ ਬਦਲ ਦਿੱਤੀ। ਇੱਥੋਂ ਤੱਕ ਬਦਲਾਅ ਹੋਏ ਕਿ ਪ੍ਰਾਈਵੇਟ ਸਕੂਲ ਤੋਂ ਹਟ ਕੇ ਬੱਚੇ ਇਸ ਸਰਕਾਰੀ ਸਕੂਲ ਵਿੱਚ ਆਉਣ ਲੱਗੇ।
ਪੰਜਵੀਂ ਬੀ 'ਚ।
ਪੰਜਵੀਂ ਬੀ 'ਚ। ਅੱਛਾ, ਇੱਥੇ ਪੜ੍ਹਦੇ ਹੋ ਤੁਸੀਂ ਸ਼ੁਰੂ ਤੋਂ ਜਾਂ ਤੁਸੀਂ ਵੀ ਕਿਸੇ ਹੋਰ ਸਕੂਲ 'ਚ ਆਏ?
ਪਹਿਲਾਂ ਕਿਸੇ ਹੋਰ ਸਕੂਲ 'ਚ ਸੀ।
ਕਿਹੜੇ ਸਕੂਲ 'ਚ ਸੀ ਪਹਿਲਾਂ?
ਸੈਂਟ ਗੁਲਾਬ ਪਬਲਿਕ ਸਕੂਲ।
ਅੱਛਾ, ਪਬਲਿਕ ਸਕੂਲ ਸੀ। ਤੇ ਇੱਥੇ ਫਿਰ ਤੁਹਾਨੂੰ ਜ਼ਿਆਦਾ ਵਧੀਆ ਲੱਗਿਆ ਸਕੂਲ ਸਰਕਾਰੀ?
ਹਾਂਜੀ।
ਤੇ ਫਿਰ ਸਰ ਕਿੱਦਾਂ ਦੇ ਲੱਗਦੇ ਆ?
ਬਹੁਤ ਵਧੀਆ।
ਤੇ ਮਤਲਬ ਇੱਥੇ ਹੀ ਪੜ੍ਹੇ ਹੋ ਸ਼ੁਰੂ ਤੋਂ ਹੀ ਜਾਂ ਪਹਿਲਾਂ ਕਿਤੇ ਹੋਰ ਪੜ੍ਹਦੇ ਸੀ?
ਹਾਂਜੀ। ਪਹਿਲਾਂ ਕਿਤੇ ਹੋਰ ਪੜ੍ਹਦੇ ਸੀਗੇ, ਮੈਂ ਇੱਥੇ ਚੌਥੀ 'ਚ ਲੱਗੀ ਸੀ।
ਪਹਿਲਾਂ ਪ੍ਰਾਈਵੇਟ 'ਚ ਪੜ੍ਹਦੇ ਸੀ, ਸਰਕਾਰੀ 'ਚ?
ਪ੍ਰਾਈਵੇਟ 'ਚ।
ਪ੍ਰਾਈਵੇਟ 'ਚ। ਅੱਛਾ, ਪ੍ਰਾਈਵੇਟ ਛੱਡ ਕੇ ਸਰਕਾਰੀ 'ਚ ਆ ਗਏ ਤੁਸੀਂ। ਤੇ ਕਿਸ ਤਰ੍ਹਾਂ ਦਾ ਲੱਗਿਆ ਸਕੂਲ ਇਹ, ਪਹਿਲਾਂ ਇਹ ਦੱਸੋ।
ਹਾਂਜੀ। ਬਹੁਤ ਵਧੀਆ ਲੱਗਿਆ ਹੈ।
ਕਿੰਨਾ ਕੁ ਫਰਕ ਲੱਗਿਆ ਪ੍ਰਾਈਵੇਟ ਤੇ ਸਰਕਾਰੀ 'ਚ? ਲੱਗਿਆ ਵੀ ਇੱਥੇ ਜਿੱਦਾਂ ਪਾਰਕਾਂ ਬਣੀਆਂ ਸੋਹਣੀ ਸੋਹਣੀਆਂ, ਕਿੰਨਾ ਕੁ ਸੋਹਣਾ ਹੈ?
ਇੱਧਰ ਮਤਲਬ ਜ਼ਿਆਦਾ ਵਧੀਆ, ਉੱਥੇ ਇੰਨੇ ਪਾਰਕ ਨਹੀਂ ਸੀਗੇ।
ਇੱਥੇ ਸਿੱਖਣ ਨੂੰ ਮਿਲਦਾ ਹੈ?
ਬਹੁਤ ਕੁਛ।
ਅੱਛਾ, ਕਿਹੜੇ ਟੀਚਰ ਤੁਹਾਨੂੰ ਬੈਸਟ ਲੱਗਦੇ ਸਕੂਲ ਦੇ?
ਨਰਿੰਦਰ ਸਰ।
ਨਵਦੀਪ ਮੈਮ ਨੇ। ਕਿਸ ਤਰ੍ਹਾਂ ਪੜ੍ਹਾਉਂਦੇ ਆ ਉਹ?
ਬਹੁਤ ਵਧੀਆ।
ਵਧੀਆ ਪੜ੍ਹਾਉਂਦੇ ਨੇ। ਅੱਛਾ, ਕੀ ਸਿੱਖਦੇ ਹੋ? ਕੁੱਟਦੇ ਵੀ ਆ, ਮਾਰਦੇ ਵੀ ਆ ਕਿ ਨਹੀਂ?
ਨੋ।
ਅੱਛਾ, ਪਿਆਰ ਨਾਲ ਪੜ੍ਹਾਉਂਦੇ ਆ।
ਛਾਪ ਬਣੀ ਹੋਈ ਸੀ ਕਿ ਗਵਰਨਮੈਂਟ ਗਵਰਨਮੈਂਟ ਹੈ, ਪ੍ਰਾਈਵੇਟ ਪ੍ਰਾਈਵੇਟ ਹੈ। ਬਹੁਤ ਅੱਛਾ ਬੋਲਦੇ ਸੀ। ਕੱਲ੍ਹ ਕਿਸੇ ਸਿਰਫ ਇੱਕ ਟਾਈ ਲੱਗੀ ਹੈ, ਇੱਕ ਬੈਲਟ ਲੱਗੀ ਹੈ, ਇੱਕ ਵੈਨ ਆਉਂਦੀ ਹੈ। ਸਰਕਾਰੀ ਸਕੂਲਾਂ 'ਚ ਵੈਲ ਕੁਆਲੀਫਾਈਡ। ਮੈਂ ਕੋਈ ਡਬਲ ਐਮਏ ਬੀਐਡ ਹੈ, ਅਨੇ ਸਰ ਐਮਐਸਸੀ ਬੀਐਡ ਨੇ, ਮੈਡਮ ਐਮਏ ਬੀਐਡ ਨੇ, ਸਾਰੇ ਖੜੇ ਨੇ। ਕੋਈ ਇਕੱਲਾ ਈਟੀਟੀ ਤਾਂ ਹੈ ਹੀ ਨਹੀਂ। ਔਰ ਉਹ ਮੈਰਿਟ 'ਚ ਆਏ ਹੋਏ ਨੇ, ਜਿਹੜੇ ਚੁਣ ਕੇ ਆਏ ਨੇ ਹਾਈਲੀ। ਲੋਕਾਂ ਨੇ ਪ੍ਰਾਈਵੇਟ 'ਚ ਹਾਊਸ ਕਲਰ ਚੱਲਦਾ ਜੀ, ਟਰੈਕ ਸੂਟ ਚੱਲਦੇ ਆ, ਟਰੈਕ ਸੂਟ ਚੱਲਦੇ ਆ ਜੀ, ਹੈ ਨਾ, ਬਲੇਜ਼ਰ ਚੱਲਦੇ ਨੇ, ਬੱਚੇ ਮਤਲਬ ਡੀਸੈਂਟ ਬਣੇ। ਔਰ ਥਰਡ ਵਨ ਸਾਡਾ ਇਹਦੇ ਵਿੱਚ ਇਨੋਵੇਸ਼ਨ ਹੈ ਕਿ ਬੱਚਾ ਆਪਣੇ ਨੂੰ ਸਮਾਰਟ ਬਣਾ ਕੇ ਆਉਂਦਾ। ਬਾਹਰ ਇੱਕ ਮਿਰਰ ਲੱਗਿਆ, ਤੁਸੀਂ ਦੇਖਿਓ ਜੇ ਨਹੀਂ ਤਾਂ ਉਹ ਸਾਹਮਣੇ ਖੜੋਗੇ ਤਾਂ ਪੜ੍ਹੋਗੇ ਤਾਂ ਲਿਖੋਗੇ ਕਿ ਮੈਂ ਕਿੰਨਾ ਸੋਹਣਾ। ਜਦ ਇਹ ਫੀਲਿੰਗ ਆਉਣ ਲੱਗ ਗਈ ਨਾ, ਤਾਂ ਸਮਾਰਟਨੈਸ ਆਪਣੇ ਆਪ ਆਉਣ ਲੱਗ ਗਈ।
ਦੇਸ਼ ਭਰ ਵਿੱਚ 45 ਅਧਿਆਪਕਾਂ ਨੂੰ ਇਸ ਵਾਰ ਕੌਮੀ ਅਵਾਰਡ ਦਿੱਤਾ ਜਾਵੇਗਾ, ਜਿਸ ਵਿੱਚ ਪੰਜਾਬ ਦੇ ਇਕਲੌਤੇ ਅਧਿਆਪਕ ਨਰਿੰਦਰ ਸਿੰਘ ਦੀ ਵੀ ਚੋਣ ਹੋਈ ਹੈ, ਜੋ ਕਿ ਲੁਧਿਆਣਾ ਦੇ ਪਿੰਡ ਜੰਡਿਆਲੀ ਵਿੱਚ ਪ੍ਰਾਇਮਰੀ ਸਰਕਾਰੀ ਸਕੂਲ ਦੇ ਹੈੱਡਮਾਸਟਰ ਨੇ। ਉਹਨਾਂ ਦੀ ਕਾਰਗੁਜ਼ਾਰੀ ਕਰਕੇ ਜਿੱਥੇ ਵਿਦਿਆਰਥੀ ਖੁਸ਼ ਨੇ, ਉੱਥੇ ਹੀ ਅਧਿਆਪਕ ਵੀ ਤਾਰੀਫ ਕਰਦੇ ਨਹੀਂ ਥੱਕਦੇ। ਮਿਲੋ ਨਰਿੰਦਰ ਸਿੰਘ ਨਾਲ।
ਇਸ ਸਕੂਲ ਨੂੰ ਤਾਂ ਬਹੁਤ ਅਵਾਰਡ ਮਿਲ ਚੁੱਕੇ ਨੇ ਜੀ। ਮਾਨਯੋਗ ਸੈਕਟਰੀ ਸਾਹਿਬ ਤੋਂ ਵੀ ਅਨੇਕਾਂ ਵਾਰ ਇਹਨੂੰ ਸਨਮਾਨਿਤ ਕੀਤਾ ਗਿਆ। ਫਿਰ ਡੀਸੀ ਸਾਹਿਬ ਵੱਲੋਂ ਦੋ ਦੋ ਵਾਰ ਸਨਮਾਨਿਤ ਕੀਤਾ ਗਿਆ ਜੀ। ਉਸ ਤੋਂ ਬਾਅਦ ਸਿੱਖਿਆ ਵਿਭਾਗ ਵੱਲੋਂ ਜਿਹੜਾ ਹੈਗਾ ਸਟੇਟ ਅਵਾਰਡ 2012 ਚ ਦਿੱਤਾ ਗਿਆ ਜੀ। ਰੀਸੈਂਟਲੀ ਮਾਰਚ ਦੇ ਵਿੱਚ ਇਸ ਸਕੂਲ ਨੂੰ ਬੈਸਟ ਸਕੂਲ ਦਾ ਅਵਾਰਡ ਮਿਲਿਆ ਸੀ, ਨਾਲ 2.5 ਲੱਖ ਕੈਸ਼ ਪ੍ਰਾਈਜ਼ ਮਿਲਿਆ ਸੀਗਾ ਜੀ। ਤੇ ਅੱਜ ਪਰਮਾਤਮਾ ਦੀ ਮਿਹਰ ਨਾਲ ਨੈਸ਼ਨਲ ਅਵਾਰਡ ਮਿਲਿਆ।
ਨਰਿੰਦਰ ਸਿੰਘ ਨੂੰ ਆਪਣੇ ਕੰਮ ਉੱਤੇ ਭਰੋਸਾ ਸੀ। ਬਾਕੀ ਜਿਊਰੀ ਨੇ ਵੀ ਉਹਨਾਂ ਦੇ ਕੰਮਾਂ ਨੂੰ ਸਰਾਹਿਆ ਅਤੇ ਭਾਰਤ 'ਚੋਂ ਚੁਣੇ 150 ਵਿੱਚੋਂ 45 ਅਧਿਆਪਕਾਂ ਨੂੰ ਨੈਸ਼ਨਲ ਅਵਾਰਡ ਲਈ ਚੁਣਿਆ ਗਿਆ। ਨਰਿੰਦਰ ਸਿੰਘ ਦੇ ਅਧਿਆਪਨ ਦਾ ਕਰੀਅਰ ਪ੍ਰਾਈਵੇਟ ਸਕੂਲ ਤੋਂ ਸ਼ੁਰੂ ਹੋਇਆ, ਫਿਰ ਇਸ ਸਰਕਾਰੀ ਸਕੂਲ ਨੂੰ ਨਵੀਂ ਦਿੱਖ ਦੇਣ ਦਾ ਮੌਕਾ ਮਿਲਿਆ।
ਕਹਿੰਦੇ ਸੀ ਟੋਬਾ ਕਹਿੰਦੇ ਸੀ ਇਸ ਸਕੂਲ ਨੂੰ, 8 ਫੁੱਟ ਨੀਵਾਂ ਸੀ ਮੇਨ ਰੋਡ ਤੋਂ, ਸਾਰੇ ਪਿੰਡ ਦਾ ਪਾਣੀ ਇਹ 'ਚ ਭਰ ਜਾਂਦਾ ਸੀ। 86 ਤੋਂ ਪਹਿਲਾਂ ਦਾ ਰਿਕਾਰਡ ਇਹਦਾ ਖਤਮ ਹੋ ਚੁੱਕਿਆ ਜੀ। ਤੇ ਸਾਡੇ ਕੋਲ ਤਿੰਨ ਹੀ ਕਲਾਸਰੂਮ ਸੀ, ਪੰਜ ਕਲਾਸਾਂ ਸੀ। ਉਸ ਸਮੇਂ ਦੇ ਹਾਲਾਤ ਅਗਰ ਅਸੀਂ ਬਿਆਨ ਕਰੀਏ ਕਿ ਜਿੱਥੇ ਛਾਂ ਹੁੰਦੀ ਸੀ, ਆਪਣਾ ਟਾਟ ਉੱਥੇ ਵਿਛਾਉਂਦੇ ਸੀ। ਫਿਰ ਹੌਲੀ ਹੌਲੀ ਇੱਕ ਸਕੀਮ ਆਈ ਗਵਰਨਮੈਂਟ ਵੱਲੋਂ ਕਿ ACR additional classroom ਮਿਲ ਰਿਹਾ। ਅਸੀਂ ਪਹਿਲੇ ਲਈ ਭੇਜਿਆ, ਸਾਨੂੰ ਮਿਲ ਗਿਆ, ਪਰ ਸਾਡੇ ਕੋਲ ਜਗ੍ਹਾ ਦੀ ਕਮੀ ਸੀ, ਜਗ੍ਹਾ ਨਹੀਂ ਸੀ। ਫਿਰ ਅਸੀਂ ਪੰਚਾਇਤ ਨੂੰ ਰਿਕੁਐਸਟ ਕੀਤੀ, ਸਾਨੂੰ ਉਸ ਟਾਈਮ ਪੰਚਾਇਤ ਨੇ ਉਹਦੀ ਇੱਕ ਜਗ੍ਹਾ ਪ੍ਰੋਵਾਈਡ ਕਰਾਤੀ ਸੀ ਕਿ ਜਿਵੇਂ ਇੱਕ ਰੂਮ ਬਣ ਜਾਏ। ਫਿਰ ਇੱਕ ਹੋਰ ਆਇਆ ਜੀ ਕਿ 1,20,000 ਦੀ, ਵੈਸੇ 1,70,000 ਆਉਂਦਾ ਸੀ, ਕੋਈ ਗ੍ਰਾਂਟ ਸੀ ਰੂਮ ਲਈ ਤੇ ਕਿਸੇ ਨੇ ਨਹੀਂ ਲਈ ਸੀ ਉਹ। ਸਾਨੂੰ ਲੋੜ ਸੀ, ਅਸੀਂ ਵਿਲਿੰਗਲੀ ਲਈ ਜੀ, ਕੋਈ ਗੱਲ ਨਹੀਂ, ਕੋਈ ਪੈਸੇ ਪਏ ਤਾਂ ਅਸੀਂ ਪਵਾ ਲਾਂਗੇ। ਉਹ ਰੂਮ ਬਣਿਆ, ਇੱਕ ਹੋਰ ਬਣਿਆ।
ਨਰਿੰਦਰ ਨੇ ਬੱਚਿਆਂ ਨੂੰ ਕਲਾਸਾਂ ਵਿੱਚ ਬੰਦ ਰਹਿ ਕੇ ਸਿੱਖਿਆ ਹਾਸਲ ਕਰਨ ਦੇ ਨਾਲ-ਨਾਲ ਮੈਦਾਨ ਵਿੱਚ ਵੀ ਉਤਰ ਕੇ ਗਿਆਨ ਹਾਸਲ ਕਰਨ ਲਈ ਛੱਡਿਆ। ਉਹਨਾਂ ਨੇ ਨਵੇਂ-ਨਵੇਂ ਤਰੀਕੇ ਅਪਣਾਏ ਅਤੇ ਬੱਚਿਆਂ ਦੀ ਪੜ੍ਹਾਈ ਪ੍ਰਤੀ ਰੁਚੀ ਵਧਾਈ। ਸੁਣੋ ਕਿਵੇਂ ਇਹ ਸਾਰਾ ਕੁਝ ਅਮਲ ਵਿੱਚ ਲਿਆਂਦਾ।
ਮੇਰਾ ਸ਼ੁਰੂ ਤੋਂ ਰਿਹਾ ਜੀ ਕਿ ਬੱਚਿਆਂ ਦੀ ਓਵਰਆਲ ਡਿਵੈਲਪਮੈਂਟ, ਬੱਚੇ ਖੁਦ ਕਰਨ ਤੇ ਸਿੱਖਣ, ਦੂਜਾ ਬੱਚੇ ਖੇਡਣ, ਕਿਉਂਕਿ ਜੇ ਅਸੀਂ ਬੰਨ੍ਹ ਦਿੰਦੇ ਨਾ ਕਲਾਸਰੂਮ, ਕਲਾਸਰੂਮ ਨਹੀਂ ਹੁੰਦਾ, ਇੱਕ ਜੇਲ੍ਹ ਬਣ ਜਾਂਦੀ। ਬੱਚੇ ਕਰਕੇ ਸਿੱਖਣ ਜ਼ਿਆਦਾ ਵਧੀਆ। ਹੁਣ ਆਹ ਤੁਸੀਂ ਇੱਥੇ ਹੀ ਖੜ੍ਹੇ ਹੋ ਜਿਹੜੇ, ਇਹ ਹੈਂਡ ਰਾਈਟਿੰਗ ਪਾਰਕ ਹੈ ਜੀ। ਇਹ ਸਕੂਲ ਜਿਹੜਾ ਖੁੱਲ੍ਹਾ ਹੀ ਰਹਿੰਦਾ ਜੀ, ਬੰਦ ਨਹੀਂ ਹੁੰਦਾ ਹੈਗਾ।
ਕੋਈ ਵੀ ਆ ਕੇ
ਗਰਮੀਆਂ ਦੀ ਛੁੱਟੀਆਂ 'ਚ ਸ਼ਾਮ ਨੂੰ ਵੀ ਬੱਚੇ ਆ ਕੇ ਪ੍ਰੈਕਟਿਸ ਕਰਦੇ ਆ ਜੀ ਇੱਥੇ। ਇਹਦੇ ਬੈਕ ਸਾਈਡ ਦੇ ਉੱਤੇ ਦੇਖੋ ਤੁਸੀਂ ਕਿ ਪਲੇਨ ਬੋਰਡ ਨੇ, ਉੱਥੇ ਪੇਂਟਿੰਗ, ਡਰਾਇੰਗ, ਪੇਂਟਿੰਗ ਸਿੱਖਦੇ ਆ ਬੱਚੇ, ਕਲਰ ਚੌਕ। ਤੇ ਸਾਡਾ ਰੀਸੈਂਟਲੀ ਬੱਚਾ ਜਿਹੜਾ ਹੈਗਾ ਕਾਬੁਲ ਬੁਲ ਉਤਸਵ ਹਰਿਆਣੇ 'ਚ ਹੋਇਆ ਸੀ ਨੈਸ਼ਨਲ ਲੈਵਲ ਦਾ, ਜਿੱਥੇ ਸਾਊਥ ਦੀ ਸਟੇਟਸ ਵੀ ਸੀ, ਸਾਡਾ ਬੱਚਾ ਪੇਂਟਿੰਗ 'ਚੋਂ ਫਸਟ ਆਇਆ ਸੀ। ਸਟੇਟ 'ਚੋਂ ਬੱਚੇ ਸਾਡੇ ਹੈਂਡ ਰਾਈਟਿੰਗ 'ਚੋਂ ਫਸਟ ਆਉਂਦੇ। ਇਹ ਸਾਰੇ ਆਪ ਹੀ ਡਿਵੈਲਪ ਕੀਤੀ ਹੈ ਜੀ। ਡਿਪੈਂਡ ਕਰਦਾ ਕਿ ਤੁਸੀਂ ਬੱਚੇ ਨੂੰ ਕਿੱਦਾਂ ਜੋੜਨਾ ਹੈ, ਹੈ ਨਾ। ਹੁਣ ਬੱਟੇ ਤਾਂ ਰਾਹ 'ਚ ਸਾਰੇ ਪਏ ਹੁੰਦੇ ਆ, ਪਰ ਉਹਦੇ ਤੋਂ ਮੈਂ ਵੇਸਟ ਮਟੀਰੀਅਲ ਮੈਥ ਪਾਰਕ ਤਿਆਰ ਕੀਤੀ ਜੀ। ਬੱਟਿਆਂ ਉੱਤੇ ਅੰਕ ਬਣਾਏ, ਅੰਕਾਂ ਨੂੰ ਕਿੱਦਾਂ ਜੋੜਨਾ, +1 ਦਾ ਸਾਈਨ ਲਾਇਆ ਉੱਤੇ, ਤੇ ਬੱਚੇ ਦੇ ਉੱਤੇ ਕਰਦੇ ਆ, ਸਾਰੀ ਉਮਰ ਯਾਦ ਰਹਿੰਦਾ ਜੀ। ਤੇ ਮੇਰੇ ਸਕੂਲ ਦੇ ਵਿੱਚ ਮੋਸਟਲੀ ਵਨ ਵੇ ਟ੍ਰੈਫਿਕ ਚੱਲਦੀ ਹੈ ਜੀ। ਅਗਰ ਇੱਕ ਪੌੜੀ ਤੋਂ ਬੱਚਾ ਚੜ੍ਹਦਾ ਤਾਂ ਉਸੇ ਤੋਂ ਉਤਰਦਾ ਨਹੀਂ ਜੀ, ਦੂਸਰੀ ਸਾਈਡ ਤੋਂ ਉਤਰਦਾ, ਬੱਚਾ ਟਕਰਾਏਗਾ ਨਹੀਂ। ਬੱਚੇ 'ਚ ਆਪਾਂ ਸਿਖਾਉਣ ਦੀ ਅੱਜ ਰੀਅਲ ਐਜੂਕੇਸ਼ਨ ਇਹ ਹੈ।
ਨਰਿੰਦਰ ਸਿੰਘ ਦੇ ਚੁੱਕੇ ਕਦਮ ਜਿੱਥੇ ਵਿਦਿਆਰਥੀਆਂ ਨੂੰ ਸਮਾਰਟ ਬਣਾ ਰਹੇ ਨੇ, ਉੱਥੇ ਹੀ ਅਧਿਆਪਕਾਂ ਨੂੰ ਵੀ ਹਰ ਦਿਨ ਨਵੀਆਂ ਸੇਧ ਦੇ ਰਹੇ ਨੇ। ਅਧਿਆਪਕਾਂ ਵਿੱਚ ਵੀ ਇਸ ਨੂੰ ਲੈ ਕੇ ਕਾਫੀ ਖੁਸ਼ੀ ਦਾ ਮਾਹੌਲ ਹੈ।
ਨੇ ਨੂੰ ਅੱਜ ਕੱਲ੍ਹ ਆਪਾਂ ਦੇਖ ਰਹੇ ਹਾਂ ਵੀ ਬੱਚੇ ਐਕਟੀਵਿਟੀ ਥਰੂ ਹੀ ਬਹੁਤ ਜ਼ਿਆਦਾ ਸਿੱਖਦੇ ਔਰ ਬਹੁਤ ਜਲਦੀ ਸਿੱਖ ਰਹੇ ਹੈ। ਅਤੇ ਇਹਨਾਂ ਚੀਜ਼ਾਂ ਲਈ ਫਿਰ ਸਰ ਨੇ ਜਿਹੜੇ ਮੈਥ ਪਾਰਕ ਵਗੈਰਾ ਜੋ ਵੀ ਤੁਸੀਂ ਪਾਰਕ ਦੇਖੇ ਹੈ, ਉਹ ਸਰ ਨੇ ਬਣਾਇਆ ਔਰ ਉਹਨਾਂ ਨਾਲ ਬੱਚਿਆਂ ਦੀ ਟੀਚਿੰਗ ਦੇ ਵਿੱਚ ਇੰਨਾ ਕੁ ਇਫੈਕਟਿਵ ਹੈ, ਬਹੁਤ ਕੁਛ ਸਿੱਖ ਰਹੇ ਹੈ।
ਟੀਚਰ ਅਸੀਂ ਵੀ ਬਣੇ ਸੀ, ਪਰ ਅਸਲੀ ਟੀਚਿੰਗ ਅਸੀਂ ਇਹ ਸਕੂਲ ਵਿੱਚ ਆ ਕੇ ਸਿੱਖੀ ਆ। ਸਿੱਖ ਰਹੇ ਹਾਂ, ਸਿੱਖਣਾ ਤਾਂ ਆਪਾਂ ਸਾਰੀ ਜ਼ਿੰਦਗੀ ਹੋਈ ਹੈ, ਪਰ ਸਰ ਦਾ ਸਿਖਾਉਣ ਦਾ ਢੰਗ, ਜਿਵੇਂ ਸਮਝ ਲਓ ਕਿ ਜੇ ਅਸੀਂ ਸਕੂਲ ਵਿੱਚ ਐਂਟਰ ਕਰ ਗਏ ਤਾਂ ਰੋਜ਼ ਕੁਛ ਨਾ ਕੁਛ ਅਸੀਂ ਸਰ ਤੋਂ ਨਵਾਂ ਹੀ ਸਿੱਖ ਕੇ ਜਾਂਦੇ।
ਉੱਥੇ ਹੀ ਇੱਥੇ ਪੜ੍ਹਾਉਣ ਵਾਲੇ ਅਧਿਆਪਕ ਅਕਸ਼ੇ ਗੋਇਲ ਨੇ ਦੱਸਿਆ ਕਿ ਨਰਿੰਦਰ ਸਰ ਦੀ ਲੀਡਰਸ਼ਿਪ ਬਹੁਤ ਹੀ ਸ਼ਲਾਘਾਯੋਗ ਹੈ। ਹਰ ਡਾਊਟ ਨੂੰ ਕਲੀਅਰ ਕੀਤਾ ਜਾਂਦਾ ਹੈ, ਨਵੇਂ ਪਲਾਨ ਸ਼ੇਅਰ ਕਰਨ ਦਾ ਮੌਕਾ ਦਿੱਤਾ ਜਾਂਦਾ ਹੈ। ਚਾਹੇ ਨਵੀਂ ਜੁਆਇਨਿੰਗ ਹੋਵੇ ਜਾਂ ਪੁਰਾਣੀ, ਹਰ ਅਧਿਆਪਕ ਖੁਸ਼ ਹੈ।
ਐਜ਼ ਅ ਟੀਚਰ ਮੈਂ ਕਹੂੰਗਾ ਸਰ ਬਹੁਤ ਵਧੀਆ ਟੀਚ ਵੀ ਕਰਦੇ ਨੇ, ਲੀਡਰਸ਼ਿਪ ਵੀ ਬਹੁਤ ਵਧੀਆ ਸਰ ਦੀ। ਅਤੇ ਮਤਲਬ ਕਿ ਇੱਥੇ ਆ ਕੇ ਮੈਨੂੰ ਇਹ ਪਤਾ ਲੱਗਿਆ ਵੀ ਬੱਚੇ ਐਕਟੀਵਿਟੀਜ਼ ਨਾਲ ਕਿਵੇਂ ਸਿੱਖਦੇ ਨੇ। ਇੱਕ ਤਾਂ ਹੁੰਦਾ ਵੀ ਆਪਾਂ ਸਿਰਫ ਬੁੱਕਸ ਵਿੱਚੋਂ ਪੜ੍ਹਾ ਤਾ, ਹੈ ਨਾ, ਇੱਕ ਬੱਚੇ ਐਕਟੀਵਿਟੀਜ਼ ਨਾਲ ਸਿੱਖਦੇ ਨੇ, ਉਹ ਕਿਵੇਂ ਸਿੱਖਦੇ ਨੇ।
ਨੂੰ ਲਗਭਗ 3 ਸਾਲ ਹੋ ਗਏ ਆ ਜੀ। ਫਸਟ ਜੁਆਇਨਿੰਗ ਹੀ ਮੇਰੀ ਆਹ ਸਕੂਲ ਹੈ ਜੀ ਤੇ ਬਹੁਤ ਮਤਲਬ ਕਿ ਖੁਸ਼ੀ ਹੁੰਦੀ ਹੈ ਕਿ ਜਿਹੜਾ ਪਹਿਲਾ ਸਕੂਲ ਮਿਲਿਆ ਤੇ ਐਵੇਂ ਦਾ ਮਿਲਿਆ ਮੈਨੂੰ, ਬਹੁਤ ਕੁਝ ਸਿੱਖਣ ਨੂੰ ਮਿਲਿਆ ਹੈ ਤੇ ਸਿੱਖਦੇ ਰਵਾਂਗੇ ਜੀ।
3 ਸਤੰਬਰ ਨੂੰ ਨਰਿੰਦਰ ਸਿੰਘ ਦਿੱਲੀ ਰਵਾਨਾ ਹੋਣਗੇ ਅਤੇ 5 ਸਤੰਬਰ ਨੂੰ ਰਾਸ਼ਟਰੀ ਭਵਨ ਵਿਖੇ ਇੱਕ ਵਿਸ਼ਾਲ ਸਮਾਗਮ ਦੌਰਾਨ ਉਹਨਾਂ ਨੂੰ ਕੌਮੀ ਅਵਾਰਡ ਦਿੱਤਾ ਜਾਵੇਗਾ। ਹਾਲਾਂਕਿ ਉਹ ਇਸ ਤੋਂ ਪਹਿਲਾਂ ਵੀ ਸਟੇਟ ਅਵਾਰਡ ਹਾਸਲ ਕਰ ਚੁੱਕੇ ਨੇ। ਸਿੱਖਿਆ ਪ੍ਰਤੀ ਉਹਨਾਂ ਦੀਆਂ ਭਾਵਨਾਵਾਂ ਅਤੇ ਬੱਚਿਆਂ ਪ੍ਰਤੀ ਉਹਨਾਂ ਦੇ ਪਿਆਰ ਦੇ ਸਦਕਾ ਹੀ ਉਹਨਾਂ ਨੂੰ ਇਹ ਸਨਮਾਨ ਲਈ ਚੁਣਿਆ ਗਿਆ ਹੈ, ਜੋ ਕਿ ਪੂਰੇ ਪੰਜਾਬ 'ਚੋਂ ਇਕਲੌਤੇ ਅਧਿਆਪਕ ਨੇ। ਇਹ ਪੰਜਾਬ ਅਤੇ ਸਿੱਖਿਆ ਵਿਭਾਗ ਲਈ ਮਾਣ ਵਾਲੀ ਗੱਲ ਹੈ। ETV Bharat ਲਈ ਲੁਧਿਆਣਾ ਤੋਂ ਵਰਿੰਦਰ ਥਿੰਦ ਦੀ ਰਿਪੋਰਟ।